ਸ਼੍ਰੋਮਣੀ ਅਕਾਲੀ ਦਲ ਫਗਵਾੜਾ ਦੇ ਆਗੂਆਂ ਨੇ ਸਮੂਹ ਸਿੱਖ ਸੰਗਤ ਨੂੰ ਕੀਤੀ ਅਪੀਲ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਲਈ ਬਸ ਕੁਝ ਦਿਨ ਹੋਰ। ਸਮੂਹ ਸੰਗਤ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਲਦ ਤੋਂ ਜਲਦ ਬਣਵਾਓ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ। ਪੂਰੀ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਚੈਨਲ starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਫੇਸਬੁੱਕ ਪੇਜ starvijaysachdaparteek ਨੂੰ ਫਾਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕੀ ਕਿਹਾ ਸ਼੍ਰੋਮਣੀ ਅਕਾਲੀ ਦਲ ਫਗਵਾੜਾ ਦੇ ਆਗੂਆਂ ਨੇ।
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਫਗਵਾੜਾ ਦਾ ਐਸਡੀਐਮ ਫਗਵਾੜਾ ਨੂੰ ਮਿਲਿਆ ਹੈ ਤੇ ਅੱਜ ਕੀ ਵਿਚਾਰਾਂ ਕੀਤੀਆਂ ਗਈਆਂ, ਆਪਾਂ ਗੱਲ ਕਰਦੇ ਹਾਂ ਸਤਨਾਮ ਸਿੰਘ ਆਸੀ ਜੀ ਨਾਲ। ਹਾਂਜੀ ਸਰ, ਕੀ ਗੱਲਬਾਤ ਹੋਈ ਅੱਜ ਤੁਹਾਡੀ?
ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਐਸਡੀਐਮ ਸਾਹਿਬ ਨੂੰ ਮਿਲਿਆ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਸੰਬੰਧੀ ਐਸਡੀਐਮ ਸਾਹਿਬ ਨਾਲ ਵਿਚਾਰਾਂ ਕੀਤੀਆਂ ਗਈਆਂ, ਕਿਉਂਕਿ ਜਿਹੜਾ ਵੋਟਾਂ ਬਣਾਉਣ ਦਾ ਰੁਝਾਨ ਹੈ ਉਹ ਬਹੁਤ ਘੱਟ ਚੱਲ ਰਿਹਾ ਹੈ। ਇਸ ਲਈ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਗਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਾਉਣ ਦੀ ਜਿਹੜੀ ਆਖਰੀ ਤਰੀਕ ਹੈ ਜੋ 29 ਫਰਵਰੀ ਮਿੱਥੀ ਗਈ ਹੈ, ਉਸ ਤੋਂ ਪਹਿਲਾਂ ਪਹਿਲਾਂ ਇੱਕ ਦਿਨ ਹਰ ਇੱਕ ਬੂਥ ਦੇ ਉੱਤੇ ਬੀਐਲਓ ਦੀ ਡਿਊਟੀ ਲਗਾਈ ਜਾਵੇ, ਜਿਸ ਵਿੱਚ ਐਸਡੀਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ 26 ਤਰੀਕ ਨੂੰ ਦਿਨ ਸੋਮਵਾਰ ਨੂੰ ਹਰ ਇੱਕ ਬੂਥ ਦੇ ਉੱਤੇ ਬੀਐਲਓ ਸਾਹਿਬ ਤਾਇਨਾਤ ਰਹਿਣਗੇ। ਜਿਸ ਵਿੱਚ ਅਸੀਂ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਆਪਣੀ ਵੋਟ ਬਣਾਉਣ ਦੇ ਲਈ ਫਾਰਮ ਭਰ ਕੇ ਉੱਤੇ ਫੋਟੋ ਲਗਾ ਕੇ ਤੇ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਲਗਾ ਕੇ ਆਪਣੇ ਆਪਣੇ ਬੂਥ ਦੇ ਉੱਤੇ ਉਹ ਜਮ੍ਹਾਂ ਕਰਾਉਣ, ਕਿਉਂਕਿ ਇਸ ਤੋਂ ਬਾਅਦ ਇਹ ਆਖਰੀ ਮੌਕਾ, ਇਸ ਤੋਂ ਬਾਅਦ ਵੋਟ ਨਹੀਂ ਬਣਨੀ। ਜਿਹੜੇ ਵੀਰਾਂ ਨੂੰ ਬੂਥ ਦੇ ਉੱਤੇ ਬੀਐਲਓ ਆਦਿ ਨਾ ਮਿਲੇ, ਉਹਨੂੰ ਬੇਨਤੀ ਹੈ ਕਿ ਉਹ ਐਸਡੀਐਮ ਸਾਹਿਬ ਦਫ਼ਤਰ ਵੀ ਜਾ ਕੇ ਆਪਣਾ ਜਿਹੜੀ ਆ ਵੋਟ ਹੈ ਉਹ ਜਮ੍ਹਾਂ ਕਰਾ ਸਕਦਾ। ਇਹਨੂੰ ਆਖਰੀ ਮੌਕਾ ਸਮਝਿਆ ਜਾਵੇ, ਇਸ ਤੋਂ ਬਾਅਦ ਕੋਈ ਮੌਕਾ ਨਹੀਂ ਮਿਲਣਾ। ਆਪਣੀ ਆਪਣੀ ਵੋਟ ਬਣਾਉਣ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੋਟਰ ਬਣਨ ਲਈ ਆਪਣੇ ਆਪਣੇ ਫਾਰਮ ਭਰ ਕੇ ਉਹ ਹਰ ਇੱਕ ਬੂਥ ਦੇ ਉੱਤੇ ਦੇਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।